ਫਾਜ਼ਿਲਕਾ ਪੁਲਿਸ ਵੱਲੋਂ ਸ਼ਰਾਰਤੀ ਅਨਸਰਾਂ ਉੱਤੇ ਨਕੇਲ ਕੱਸਦੇ ਹੋਏ ਵੱਡੀ ਕਾਰਵਾਈ ਕੀਤੀ ਗਈ ਹੈ। ਸਿਟੀ ਪੁਲਿਸ ਵੱਲੋਂ ਚੋਰੀਸ਼ੁਦਾ ਛੱਬੀ ਮੋਟਰਸਾਈਕਲਾਂ ਸਮੇਤ ਦੋ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ। ਇਸ ਪੂਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਦੇ ਐਸਐਚਓ ਲੇਖ ਰਾਜ ਨੇ ਦੱਸਿਆ ਕਿ ਉਹਨਾਂ ਨੂੰ ਕਿਸੇ ਮੁਖਬਰ ਪਾਸੋਂ ਇਤਲਾਹ ਮਿਲੀ ਸੀ ਕਿ ਕੁਝ ਸ਼ਰਾਰਤੀ ਅਨਸਰ ਮੋਟਰਸਾਈਕਲ ਚੋਰੀ ਕਰਨ ਦਾ ਕੰਮ ਕਰਦੇ ਨੇ ਅਤੇ ਉਹਨਾਂ ਦੇ ਕੋਲੋਂ ਹੁਣ ਵੀ ਚੋਰੀਸ਼ੁਦਾ ਮੋਟਰਸਾਈਕਲ ਬਰਾਮਦ ਹੋ ਸਕਦੇ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਬਾਅਦ ਦੇ ਵਿੱਚ ਉਹਨਾਂ ਦਾ ਰਿਮਾਂਡ ਹਾਸਲ ਕਰਕੇ ਉਹਨਾਂ ਦੇ ਕੋਲੋਂ ਕਰੀਬ ਛੱਬੀ ਮੋਟਰਸਾਈਕਲ ਚੋਰੀਸ਼ੁਦਾ ਬਰਾਮਦ ਕੀਤੇ ਗਏ ਨੇ। ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਦੋਵੇਂ ਆਰੋਪੀ ਜਲਾਲਾਬਾਦ ਦੇ ਰਹਿਣ ਵਾਲੇ ਨੇ ਅਤੇ ਇਹਨਾਂ ਉੱਪਰ ਪਹਿਲਾਂ ਵੀ ਚੋਰੀ ਦੇ ਕਈ ਮੁਕੱਦਮੇ ਦਰਜ ਨੇ।
ਚੋਰੀ ਦੇ ਪਕੜੇ ਗਏ ਜੀ ਅੱਜ?
ਹਾਂਜੀ, ਜਿਹੜੇ ਥਾਣਾ ਦੇ ਦੇ ਏਰੀਏ ਦੇ ਵਿੱਚੋਂ ਜਾਂ ਬਾਹਰੋਂ ਜਿਹੜੇ ਮੋਟਰਸਾਈਕਲ ਤੇ ਜਿਹੜੀਆਂ ਘਟਨਾਵਾਂ ਹੋ ਰਹੀਆਂ ਸੀਗੀਆਂ, ਉਹਦੇ ਮੁਤਲਕ ਮਾਨਯੋਗ ਐਸਐਸਪੀ ਸਾਹਿਬ ਨੇ ਖਾਸ ਹਦਾਇਤਾਂ ਸੀਗੀਆਂ ਤੇ ਮਿਤੀ ਚੌਵੀ ਨੂੰ ਜਿਹੜੀ ਮੇਰੀ ਪੁਲਿਸ ਪਾਰਟੀ ਜਿਹੜੀ ਇਲਾਕੇ ਸੀਗਾ ਤੇ ਉਹਨਾਂ ਨੂੰ ਇਤਲਾਹ ਮਿਲੀ ਸੀਗੀ ਤੇ ਮੁ- ਤੁਰੰਤ ਮੁਕੱਦਮਾ ਦਰਜ ਕਰਕੇ ਅਸੀਂ ਇੱਕ ਜਿਹੜਾ ਦੋਸ਼ੀ ਉਸ ਟਾਈਮ ਗ੍ਰਿਫਤਾਰ ਕੀਤਾ ਸੀਗਾ ਮੌਕੇ ਤੇ ਚੌਵੀ ਤਰੀਕ ਨੂੰ, ਤੇ ਪੱਚੀ ਤਰੀਕ ਨੂੰ ਅਸੀਂ ਜਿਹੜਾ ਮਾਨਯੋਗ ਅਦਾਲਤ ਵਿੱਚ ਦੋਸ਼ੀ ਨੂੰ ਪੇਸ਼ ਕੀਤਾ। ਜਿਹੜਾ ਸਾਨੂੰ ਰਿਮਾਂਡ ਮਿਲਿਆ, ਰਿਮਾਂਡ ਦੇ ਤਹਿਤ ਅਸੀਂ ਜਿਹੜਾ ਇੱਕ ਹੋਰ ਦੋਸ਼ੀ ਨਾਮਜ਼ਦ ਇਹਦੇ ਵਿੱਚ ਕੀਤਾ, ਜਿਹੜਾ ਇਹਦਾ ਸਾਥੀ ਸੀਗਾ, ਤੇ ਉਹਨਾਂ ਇਹਨਾਂ ਨਾਲ ਰਲ ਮਿਲ ਕੇ ਕਰੀਬ ਅਸੀਂ ਛੱਬੀ ਜਿਹੜੇ ਵਹੀਕਲ ਸੀਗੇ, ਮੋਟਰਸਾਈਕਲ ਜਿਹੜੇ ਵੱਖ-ਵੱਖ ਜਗ੍ਹਾ ਤੋਂ ਚੋਰੀ ਹੋਏ ਸੀਗੇ, ਉਹ ਬਰਾਮਦ ਕੀਤੇ ਆ।
ਹੂੰ ਸਰ, ਕਿਹੜੀ ਜਗ੍ਹਾ ਤੋਂ ਚੋਰੀ ਕੀਤੀ ਗਈ, ਪਤਾ ਲੱਗਿਆ ਜੀ ਇਹ ਮੋਟਰਸਾਈਕਲ?
ਇਹ ਜੀ ਕੁਝ ਅਬੋਹਰ ਦੇ ਸੀਗੇ, ਗੁਰੂ ਸਾਹਿਬ ਦਾ ਸੀਗਾ, ਮੁਕਤਸਰ ਦੇ ਸੀਗੇ, ਆਪਣੇ ਫਾਜ਼ਿਲਕਾ ਦੇ ਸੀ ਕੁਝ, ਤੇ ਇਹ ਕੁਝ ਦੋ ਮੋਟਰਸਾਈਕਲ ਸੀ ਜਿਹੜੇ ਨਾ ਚੰਡੀਗੜ੍ਹ ਤੋਂ ਵੀ ਚੋਰੀ ਕਰਕੇ ਲਿਆਏ।
ਇਹ ਦੋਸ਼ੀ ਕਿੱਥੋਂ ਦੇ ਰਹਿਣ ਵਾਲੇ ਸੀ? ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ?
ਇਹ ਸਦਰ ਜਲਾਲਾਬਾਦ ਦੇ ਰਹਿਣ ਵਾਲੇ ਸੀਗੇ, ਪਹਿਲਾਂ ਵੀ ਇਹਨਾਂ ਤੇ ਮੁਕੱਦਮੇ ਸੀ।
ਇਹ ਚੋਰੀ ਨੂੰ ਕਿਵੇਂ ਅੰਜਾਮ ਦਿੰਦੇ ਸੀ, ਕੁਝ ਇਹਨਾਂ ਨੇ ਦੱਸਿਆ ਸਰ?
ਹਾਂ, ਇਹ ਦੋ ਜਿਹੜੇ ਸਾਥੀ ਸੀ, ਦੋ ਜਣੇ ਮੋਟਰਸਾਈਕਲ ਤੇ ਆਉਂਦੇ ਸੀਗੇ ਤੇ ਇਹ ਬਾਜ਼ਾਰ 'ਚ ਚੈੱਕ ਕਰਦੇ ਰਹਿੰਦੇ ਸੀ ਕਿੱਥੇ ਜ਼ਿਆਦਾ ਮੋਟਰਸਾਈਕਲ ਖੜੇ ਨੇ ਤੇ ਕਿੱਥੇ ਸਾਡਾ ਈਜੀ ਟਾਰਗੇਟ ਹੈ, ਤੇ ਉਹ ਇੱਕ ਜਣਾ ਧਿਆਨ ਰੱਖਦਾ ਸੀ, ਦੂਸਰਾ ਜਿਹੜਾ ਸੀਗਾ ਉਹ ਲੌਕ ਤੋੜਦਾ ਸੀਗਾ ਤੇ ਮੋਟਰਸਾਈਕਲ ਭਜਾ ਕੇ ਲੈ ਜਾਂਦੇ।
ਨਹੀਂ, ਇਹਨਾਂ ਕੋਲ ਕੋਈ ਚਾਬੀਆਂ ਚੁਬੀਆਂ ਸੀ, ਮਾਸਟਰ ਕੀ ਸੀ?
ਐਕਚੁਅਲੀ ਜਿਹੜਾ ਨਾ ਇਹ ਇਹਦਾ ਇੱਕ ਪਲੱਗ ਕੱਢਿਆ ਜਾਵੇ ਤਾਂ ਕੀ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਲੋਕ ਇਹ ਇੱਕ ਝਟਕੇ ਨਾਲ ਹੀ ਜਿਹੜਾ ਇਹ ਹੀਰੋ ਹੋਂਡਾ, ਆਮ ਕਰਕੇ ਨਾ ਹੀਰੋ ਹੋਂਡਾ ਜਿਹੜਾ ਸਪਲੈਂਡਰ ਜਾਂ ਹੀਰੋ ਹੋਂਡੇ ਦੇ ਜੋ ਵੀ ਮਾਲਕ ਆ, ਇਹ ਹੀ ਜ਼ਿਆਦਾ ਚੋਰੀ ਹੁੰਦੇ ਨੇ, ਕਿਉਂਕਿ ਇਹਨਾਂ ਦਾ ਜਿਹੜਾ ਲੋਕ ਹੈ ਉਹ ਦੇਖਿਆ ਗਿਆ ਵੀ ਕਾਫੀ ਕਮਜ਼ੋਰ ਆ ਤੇ ਜਲਦੀ ਉਹ ਲੋਕ ਜਿਹੜਾ ਟੁੱਟ ਜਾਂਦਾ ਤੇ ਪਲੱਗ ਇਹ ਪਹਿਲੇ ਕੱਢ ਦਿੰਦੇ ਨੇ, ਫਿਰ ਉਹਨੂੰ ਜਿਹੜਾ ਇਹ ਵਾਚ ਕਰਦੇ ਨੇ ਕੋਈ ਮਾਲਕ ਤਾਂ ਨਹੀਂ ਆਇਆ। ਜਦੋਂ ਪਲੱਗ ਇੱਕ ਉੱਪਰ ਬੈਠਦੇ ਆ ਤੇ ਕਿੱਕ ਮਾਰ।